ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਅੱਜ ਆਪਾਂ ਨਵੇਂ ਵਲੌਗ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਇੱਧਰ ਦੌਸਾਂਝ ਮੈਡਮ ਦੇਖੋ, ਲੈ ਐਨਕਾਂ ਲਾ ਕੇ ਬੈਠੀ ਐ, ਐਨਕਾਂ ਹੀ ਨਹੀਂ ਲਾਈਆਂ। ਤੇ ਗਰਮੀ ਬਹੁਤ ਜ਼ਿਆਦਾ ਆ। ਅਸੀਂ ਪਹੁੰਚੇ ਆ ਤੀਆਂ ਦੇ ਫੰਕਸ਼ਨ ਤੇ। ਇੱਧਰ ਹਰਮਨ ਵੀ ਆ ਪਹੁੰਚੀ ਹੋਈ ਆ ਤੇ ਇੱਧਰ ਆਪਣੇ ਸਾਰੇ ਜਿਹੜੇ ਚਾਹਣ ਵਾਲੇ ਨੇ, ਆਪਾਂ ਨੂੰ ਮਿਲਣ ਆ ਰਹੇ ਸੀ ਵਾਰੋ ਵਾਰੀ।
ਸਾਰਿਆਂ ਦਾ, ਜਿਨ੍ਹਾਂ ਨੇ ਸਾਡੀ ਟੀਮ ਨੂੰ ਬੁਲਾਇਆ, ਸਾਰੀਆਂ ਕੁੜੀਆਂ ਦਾ ਮਾਨ ਸਨਮਾਨ ਕੀਤਾ, thank you so much. ਸੋ ਔਰਤਾਂ ਦਾ ਇੰਨਾ ਮਾਨ ਸਨਮਾਨ ਤੁਸੀਂ ਕਰਦੇ ਹੋ, thank you. ਇੱਕ ਵਾਹਿਗੁਰੂ ਵੱਲੋਂ ਔਰਤ ਜਿਹੜੀ ਹੈ, ਇੱਕ ਬੰਦੇ ਨੂੰ ਬਖਸ਼ੀ ਹੋਈ ਬਹੁਤ ਹੀ ਕੋਮਲ, ਬਹੁਤ ਹੀ ਪ੍ਰਸ਼ੰਸਾ ਵਾਲੀ, ਬਹੁਤ ਹੀ ਮਤਲਬ ਕਿ ਨਾਯਾਬ ਤੋਹਫਾ ਹੈ। ਸੋ ਔਰਤ ਦੀ ਜਿੰਨੀ ਰਿਸਪੈਕਟ ਕੀਤੀ ਜਾਵੇ, ਉਨੀ ਥੋੜੀ ਹੈ। So thank you so much, ਜਿਹੜਾ ਸਾਡੇ ਵਰਗੀਆਂ ਔਰਤਾਂ ਨੂੰ ਤੁਸੀਂ ਪਿਆਰ ਕਰਦੇ ਹੋ, ਬੜਾਵਾ ਦਿੰਦੇ ਹੋ, ਸਾਡੀ ਐਕਟਿੰਗ ਨੂੰ ਪਸੰਦ ਕਰਦੇ ਹੋ। ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਤੇ ਸਾਰੇ ਪਿੰਡ ਵਾਲਿਆਂ ਦਾ, ਮੇਰੀਆਂ ਭੈਣਾਂ ਦਾ thank you so much. Sarpanch ਸਾਹਿਬਾਨ, thank you so much, ਧੰਨਵਾਦ ਜੀ। Thank you Kuldeep Dosanjh.
ਆਜੋ ਮੈਡਮ ਤੁਸੀਂ ਸਾਰੇ।
ਖੁਸ਼ੀਆਂ ਮਾਣੋ, ਹੱਸਦੀਆਂ ਵਸਦੀਆਂ ਰਹੋ। ਇਹ
ਹੁਣ ਟੀਨਾ ਪਾਊ ਬੋਲੀਆਂ।
ਕਿਸੇ ਪ੍ਰਕਾਰ ਦਾ ਆਪਣੇ ਇਕੱਠਾ ਹੋਣ ਦਾ ਸਾਰਿਆਂ ਦਾ ਧੰਨਵਾਦ ਕਰਦਾ। ਕੁਝ ਚਲੀਆਂ ਗਈਆਂ ਮੇਰੀਆਂ ਭੈਣਾਂ, ਉਹਨਾਂ ਦਾ ਵੀ ਧੰਨਵਾਦ। ਸੰਗਰਾਮੀ ਕਲਾ ਕੇਂਦਰ।
ਇਹਨੇ ਨੱਚਣਾ। ਮਨਪ੍ਰੀਤ, ਤੁਹਾਡੇ ਕਿੱਥੇ ਆ? ਉਹ ਕਿਹਾ ਵੀ ਮੇਰੇ ਦੋ ਭਰਾ। ਚਲੋ ਸਟਾਰਟ ਕਰੀਏ।
ਹਾਂ।
ਮਾਈਕ ਕਿਉਂ ਲਗਾਉਣਾ ਹੈ?
ਉਹਨਾਂ ਨੇ ਕਿਹਾ।
ਚਲੋ ਜੀ, ਨੱਚਣ ਲਈ ਤਿਆਰ ਹੋ ਜਾਓ। ਬੋਲੀ ਪਾਉਣ ਲੱਗੇ, ਚਲੋ। ਹੁੱਲੇ ਹੁਲਾਰੇ ਹੁੱਲੇ ਹੁੱਲੇ ਹੁੱਲੇ।
ਹੁੱਲੇ।
ਹੁੱਲੇ ਹੁਲਾਰੇ ਹੁੱਲੇ ਹੁੱਲੇ ਹੁੱਲੇ।
ਹੁੱਲੇ।
ਸੋਹਣਾ ਰੂਪ ਸਜਾ ਕੇ।
ਹੁੱਲੇ।
ਪੈਰੀਂ ਝਾਂਜਰ ਪਾ ਕੇ।
ਹੁੱਲੇ।
ਸੋਹਣਾ ਰੂਪ ਸਜਾ ਕੇ।
ਹੁੱਲੇ।
ਪੈਰੀਂ ਝਾਂਜਰ ਪਾ ਕੇ।
ਹੁੱਲੇ।
ਚੰਨ ਚੜ੍ਹਿਆ ਚੁਬਾਰੇ, ਗਿੱਧਾ ਪਾ ਮੁਟਿਆਰੇ, ਚੰਨ ਚੜ੍ਹਿਆ ਚੁਬਾਰੇ,
ਸ਼ਾਰਾ ਰਾ ਰਾ ਰਾ। ਸ਼ਾਰਾ ਰਾ ਰਾ ਰਾ। ਸ਼ਾਰਾ ਰਾ ਰਾ ਰਾ। ਗਿੱਧਾ ਪਾ ਮੁਟਿਆਰੇ, ਸ਼ਾਰਾ ਰਾ ਰਾ ਰਾ।
ਹਾਂਜੀ, ਕੁਲਦੀਪ ਦੌਸਾਂਝ ਮੈਡਮ ਆ ਚੁੱਕੇ ਨੇ। ਚਲੋ ਜੀ। ਪਹਿਲਾਂ ਬੜੀ ਹੁੰਦੀ ਸੀ ਸਲਿਮ ਸੋਹਣੀਏ, ਨੀ ਡੇਲੀ ਉੱਠ ਜਾਂਦੀ ਸੀ ਤੂੰ ਜਿੰਮ ਸੋਹਣੀਏ। ਫਿਗਰ ਨਾ ਸੰਭਾਲੇ ਨੀ ਤੂੰ ਫੁੱਲੀ ਜਾਨੀ ਐ, ਨੀ ਤੂੰ ਤੂੜੀ ਦੀ, ਹਾਏ ਹਾਏ, ਤੂੜੀ ਦੀ ਟਰਾਲੀ
ਵਾਂਗੂ ਫੁੱਲੀ ਜਾਨੀ ਐ, ਨੀ ਤੂੰ ਤੂੜੀ ਦੀ, ਤੂੜੀ ਦੀ ਟਰਾਲੀ ਵਾਂਗੂ ਫੁੱਲੀ ਜਾਨੀ ਐ, ਨੀ ਤੂੰ ਤੂੜੀ ਦੀ,
ਹਾਏ ਹਾਏ, ਹਾਏ ਹਾਏ, ਤੂੜੀ ਦੀ ਟਰਾਲੀ ਵਾਂਗੂ ਫੁੱਲੀ ਜਾਨੀ ਐ। ਵਿਕਾਸ ਤੋਂ।
ਵਲੌਗ ਬਣਾ ਦੋ ਬਈ ਬਣ ਕੇ।
ਚਲੋ।
ਨੱਚੋ ਤਾਂ ਸਹੀ, ਫਿਰ ਪਾਵਾਂਗੇ।
ਇਹਨਾਂ ਵੀ ਮਾਨ ਨਹੀਂ।
ਨੀ ਪਹਿਲਾਂ ਵਾਲ ਸਟੇਟ ਕਰਾਏ, ਫੇਰ ਪੁਆਏ ਕੁੰਡਲੇ, ਨੀ ਵਾਲਾਂ ਦੀ ਤੇ ਕੇਅਰ ਨਾ ਹੋਈ।
ਹਾਏ ਹਾਏ।
ਵਾਲਾਂ ਦੀ ਤੇ ਕੇਅਰ ਨਾ ਹੋਈ, ਲੋਕੀ ਆਖਣ ਜੁੰਡਲੇ, ਨੀ ਬਹੁਤਾ ਕੁਛ ਤੂੰ ਲਾਇਆ ਨਾ ਤੇ, ਨੀ ਬਹੁਤਾ ਕੁਛ ਤੂੰ ਲਾਇਆ ਨਾ ਤੇ, ਵਿੱਚ ਕਿਤਾਬਾਂ ਪੜ੍ਹ ਕੇ ਗੰਜੀ ਹੋ ਜਾਏਂਗੀ। ਵਾਲ ਤੇਰੇ ਹੁਣ ਝੜ ਗਏ, ਗੰਜੀ ਹੋ ਜਾਏਂਗੀ। ਵਾਲ ਤੇਰੇ ਹੁਣ ਝੜ ਗਏ, ਗੰਜੀ ਹੋ ਜਾਏਂਗੀ। ਵਾਲ ਤੇਰੇ ਹੁਣ ਝੜ ਗਏ, ਗੰਜੀ ਹੋ ਜਾਏਂਗੀ।
ਲੈ ਨੀ ਚੱਕ ਪਾ ਦੇ।
ਲੱਭਦਾ ਫਿਰੇ ਤੂੰ ਚੰਨਾ ਰੂਪ ਦੀਆਂ ਮੰਡੀਆਂ 'ਚ, ਲੱਭਦਾ ਫਿਰੇ ਤੂੰ ਚੰਨਾ ਰੂਪ ਦੀਆਂ ਮੰਡੀਆਂ 'ਚ, ਲੱਭਣਾ ਨੀ ਰੰਗ ਮੇਰੇ ਰੰਗ ਵਰਗਾ। ਲੱਕ ਪਤਲਾ ਸ਼ਰੀਰ ਹੌਲਾ ਬੰਗ ਵਰਗਾ, ਲੱਕ ਪਤਲਾ ਸ਼ਰੀਰ ਹੌਲਾ ਬੰਗ ਵਰਗਾ, ਲੱਕ ਪਤਲਾ ਸ਼ਰੀਰ ਹੌਲਾ ਬੰਗ ਵਰਗਾ। ਵੇ ਤੂੰ ਮੁੰਡਾ ਅਣਜਾਣ, ਮੇਰੀ ਕਰ ਲੈ ਪਛਾਣ, ਵੇ ਤੂੰ ਮੁੰਡਾ ਅਣਜਾਣ, ਮੇਰੀ ਕਰ ਲੈ ਪਛਾਣ। ਗੋਰੇ ਰੰਗ ਤੇ ਡੋਰੀ ਏ ਕਾਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ। ਸੁੰਨੀ ਕੁੜੀਏ ਮਛਲੀ ਵਾਲੀਏ, ਸੁੰਨੀ ਕੁੜੀਏ ਮਛਲੀ ਵਾਲੀਏ, ਮਛਲੀ ਦੇ ਲਿਸ਼ਕਾਰੇ ਨੀ, ਤੇਰੇ ਤੇ ਆਸ਼ਿਕ ਹੋ ਗਏ ਸਾਰੇ ਨੀ, ਤੇਰੇ ਤੇ ਆਸ਼ਿਕ ਹੋ ਗਏ ਸਾਰੇ ਨੀ, ਤੇਰੇ ਤੇ ਆਸ਼ਿਕ ਹੋ ਗਏ ਸਾਰੇ ਨੀ, ਤੇਰੇ ਤੇ। ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ, ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ, ਕਾਕਾ ਬੋਤਲਾਂ ਸ਼ਰਾਬ ਦੀਆਂ ਅੱਖਾਂ ਮੇਰੀਆਂ, ਕਾਕਾ ਬੋਤਲਾਂ ਸ਼ਰਾਬ ਦੀਆਂ ਅੱਖਾਂ ਮੇਰੀਆਂ, ਕਾਕਾ ਬੋਤਲਾਂ ਸ਼ਰਾਬ ਦੀਆਂ ਅੱਖਾਂ ਮੇਰੀਆਂ। ਪਾਈਏ ਹੋਰ। ਨੀ ਜਿੰਨੇ ਕੁੜੀਏ ਕੰਮ ਤੂੰ ਕਰਦੀ, ਸਾਰੇ ਕਰਦੀ ਪੁੱਠੇ, ਨੀ ਯਾਰਾਂ ਨੂੰ ਮਿਸ ਕਾਲਾਂ ਮਾਰੇ।
ਬਾਈ, ਉਹਨੇ ਸਾਰੀ ਐਨਰਜੀ ਲਾਤੀ ਬੋਲੀਆਂ ਪਾਉਣ ਤੇ, ਪਰ ਤਾੜੀਆਂ ਹੀ ਨਹੀਂ ਵੱਜੀਆਂ।
ਸਾਰਿਆਂ ਨੇ ਨੱਚਣਾ, ਠੀਕ ਹੈ? ਤਾੜੀ ਵੀ ਮਾਰਿਓ। ਨੀ ਜਿੰਨੇ ਕੁੜੀਏ ਕੰਮ ਤੂੰ ਕਰਦੀ, ਸਾਰੇ ਕਰਦੀ ਪੁੱਠੇ, ਨੀ ਯਾਰਾਂ ਨੂੰ ਮਿਸ ਕਾਲਾਂ ਮਾਰੇ, ਨੀ ਯਾਰਾਂ ਨੂੰ ਮਿਸ ਕਾਲਾਂ ਮਾਰੇ, ਯਾਰ ਪਏ ਸੀ ਸੁੱਤੇ, ਨੀ ਹੁਣ ਤੱਕ ਤੈਨੂੰ ਤੁਰਨਾ ਨਹੀਂ ਆਇਆ, ਨੀ ਹੁਣ ਤੱਕ ਤੈਨੂੰ ਤੁਰਨਾ ਨਹੀਂ ਆਇਆ। ਕੁੜੀਏ ਜਬਰ ਉੱਤੇ ਟਿਊਸ਼ਨ ਜਾਂਦੀ ਦੇ ਮਗਰ ਪੈ ਗਏ ਕੁੱਤੇ, ਟਿਊਸ਼ਨ ਜਾਂਦੀ ਦੇ ਮਗਰ ਪੈ ਗਏ ਕੁੱਤੇ, ਟਿਊਸ਼ਨ ਜਾਂਦੀ ਦੇ ਮਗਰ ਪੈ ਗਏ ਕੁੱਤੇ, ਟਿਊਸ਼ਨ ਜਾਂਦੀ ਦੇ। ਚਲੋ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਕਬੱਡੀ ਪਾਣੀ ਆਂਦੀ ਕਿਸੇ ਨੂੰ? ਕਬੱਡੀ ਪਾਣੀ ਆਂਦੀ ਹੈ? ਲਓ ਕਬੱਡੀ ਪਾਓ। ਚੱਲ। ਗਲੀ ਗਲੀ ਵਿੱਚ ਸੁਰਮਾ ਵਿਕਦਾ, ਗਲੀ ਗਲੀ ਵਿੱਚ ਸੁਰਮਾ ਵਿਕਦਾ, ਮਨਪ੍ਰੀਤ ਕੁੜੀ ਲੈਣ ਲੱਗੀ, ਦੇਖ ਕਬੱਡੀ ਪੈਣ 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 ਲੱਗੀ। ਤਾੜੀ ਚੱਕਦਾ। ਦੇਖ ਕਬੱਡੀ ਪੈਣ ਲੱਗੀ, ਦੇਖ ਕਬੱਡੀ ਪੈਣ ਲੱਗੀ, ਦੇਖ ਕਬੱਡੀ ਪੈਣ ਲੱਗੀ, ਦੇਖ ਕਬੱਡੀ ਪੈਣ ਲੱਗੀ, ਦੇਖ ਕਬੱਡੀ। ਵਾਹ। ਹੋਰਾਂ ਦੇ ਤਾਂ ਨਾਭੀ ਪੱਗਾਂ, ਹੋਰਾਂ ਦੇ ਤਾਂ ਨਾਭੀ ਪੱਗਾਂ, ਫਿੱਕੀ ਗੁਲਾਬੀ ਤੇਰੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਜਾਦੂ ਕਰ ਦੂੰਗੀ। ਚਲੋ ਚਲੋ ਨੱਚੋ, ਮੈਂ ਤਾਂ ਪਾਈ ਜਾਊਂ ਬੋਲੀ, ਤੁਸੀਂ ਨਾ ਹਟੋ। ਗੱਡ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ। ਬੋਲ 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 ਨੀ ਤੂੰ ਹੌਲੀ ਹੌਲੀ ਬੋਲ, ਬੋਲ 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 ਨੀ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ, ਗਿੱਧਾ ਚੱਕਦਾ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ। ਬੋਲ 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 ਨੀ ਤੂੰ ਹੌਲੀ ਹੌਲੀ ਬੋਲ, ਬੋਲ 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 ਨੀ ਤੂੰ ਹੌਲੀ ਹੌਲੀ ਬੋਲ, ਕਿਤੇ ਡਿੱਗ ਜੇ ਗਵਾਂਢੀਆਂ ਦੀ ਕੰਧ ਕੁੜੀਏ, ਤੇਰਾ ਗਿੱਧਾ ਸਾਰੇ ਪਿੰਡੇ ਨੂੰ ਪਸੰਦ ਕੁੜੀਏ, ਤੇਰਾ ਗਿੱਧਾ ਸਾਰੇ ਪਿੰਡੇ ਨੂੰ ਪਸੰਦ ਕੁੜੀਏ, ਤੇਰਾ ਗਿੱਧਾ ਸਾਰੇ, ਬਈ ਗਿੱਧਾ ਪਾ ਲਓ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਕੁੜੀਏ।
ਤੇਰੀ ਮੇਰੀ ਲੱਗ ਗਈ ਦੋਸਤੀ, ਲੱਗ ਗਈ ਨਹਿਰ ਕਿਨਾਰੇ, ਬਈ ਤੇਰੇ ਤੇ ਮੈਂ ਮਰ ਗਈ ਸੋਹਣਿਆ, ਬਈ ਤੇਰੇ ਤੇ ਮੈਂ ਮਰ ਗਈ ਸੋਹਣਿਆ, ਤੂੰ ਵੀ ਕਰੇ ਇਸ਼ਾਰੇ, ਜੋਗੀ ਜੱਟ ਬਣ ਗਏ, ਛੱਡ ਕੇ ਤਖਤ ਹਜ਼ਾਰੇ, ਜੋਗੀ ਜੱਟ ਬਣ ਗਏ, ਛੱਡ ਕੇ ਤਖਤ ਹਜ਼ਾਰੇ, ਜੋਗੀ ਜੱਟ ਬਣ ਗਏ, ਛੱਡ ਕੇ ਤਖਤ ਹਜ਼ਾਰੇ, ਜੋਗੀ ਜੱਟ ਬਣ ਗਏ। ਆਉਣ ਨੇਰੀਆਂ ਵੇ ਕਦੇ ਜਾਣ ਨੇਰੀਆਂ।
ਆ ਸਰਪੰਚੀ ਵਾਲੀ ਬਾਤ ਹੋਈ ਇੱਕ।
ਸਰਪੰਚ ਨੂੰ ਬੋਲੀ ਪਾਓ ਬਈ।
ਬਈ ਮੈਨੂੰ ਵੀ ਨਹੀਂ ਆਉਂਦੀ, ਬਸ ਮੈਂ ਇੰਨਾ ਕਹਿ ਦੂੰਗੀ, ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ, ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ, ਲੈ ਲੈ ਤੂੰ
ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ।
ਹੁਣ ਪੈਸਾ ਨਹੀਂ ਖਾਧਾ ਜਾਂਦਾ ਕਿਉਂਕਿ ਸਾਰਾ ਕੰਮ ਆਨਲਾਈਨ ਆ ਸਰਪੰਚੀ ਦਾ।
ਹੁਣ ਤਾਂ ਆਪੇ ਹੀ ਕਹਿਣਾ ਸਰਪੰਚ ਬਣ ਕੇ ਸਾਰੀਆਂ ਗਰਾਂਟਾਂ ਖਾ ਗਈ, ਹੁਣ ਆਪ ਸਰਪੰਚ ਬਣੀ।
ਉਹ ਮੇਰੀ ਵਾਰ ਨੂੰ ਹੀ ਖਾਧਾ ਜਾਂਦਾ ਸੀ, ਉਦੋਂ ਬਹੁਤਾ ਆਨਲਾਈਨ ਕੰਮ ਨਹੀਂ ਸੀ। 10 ਸਾਲ ਸਰਪੰਚੀ ਕਰਕੇ ਨਜ਼ਾਰਾ ਦੇਖ ਲਿਆ। ਵੈਸੇ ਜਿਹੜੀ ਸਰਪੰਚੀ ਆ, ਉਹ ਹੈ ਵੈਸੇ ਜੁੱਤੀਆਂ ਦੀ ਪੰਡ, ਜਿਹਦੀ ਗੱਲ ਕਰਦਾ ਉਹਦੇ ਵੱਲੋਂ ਚੰਗੇ, ਜਿਹਦੀ ਨਾ ਕਰੋ ਉਹਦੇ ਵੱਲੋਂ ਮਾੜੇ। ਸੋ ਜੇ ਕਿਸੇ ਨੇ ਸਰਪੰਚ ਬਣਨਾ ਹੋਵੇ ਜਾਂ ਪਿੰਡ ਚੋਂ, ਸਹੀ ਗੱਲ ਹੈ, ਸਰਪੰਚੀ ਬੜੀ ਹੈ ਨਾ, ਉਹ ਬੰਦਾ ਕਰ ਸਕਦਾ ਜਾਂ ਤਾਂ ਜ਼ਿਆਦਾ ਪੜ੍ਹਿਆ ਲਿਖਿਆ ਜਾਂ ਚੁਸਤ ਚਲਾਕ ਜਾਂ ਢੀਠ ਭਲਾ ਮਾਨਸ ਬੰਦਾ ਜਿਹੜਾ ਉਹ ਸਰਪੰਚੀ ਨਹੀਂ ਕਰ ਸਕਦਾ। ਨਰਮ ਬੰਦਾ ਸਰਪੰਚੀ ਜਮਾ ਹੀ ਨਹੀਂ ਕਰ ਸਕਦਾ। ਇਹ ਜਿੰਨੇ ਵੀ ਸਰਪੰਚ ਪੰਚ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਪਤਾ, ਇਹ ਬਹੁਤ ਕੁਝ ਕਰਨਾ ਪੈਂਦਾ ਸਰਪੰਚੀ ਵਿੱਚ, ਝੂਠ ਵੀ ਬੋਲਣਾ ਪੈਂਦਾ। ਬਸ ਫਿਰ ਸਰਪੰਚੀ ਆ ਜਿਹੜਾ ਉਹ ਅੱਧਾ ਝੂਠ ਹੈ। ਸਹੀ ਗੱਲ ਹੈ। ਤੇ ਪਿੰਡ ਦੇ ਅੱਧੇ ਬੰਦੇ ਰਾਜੀ ਹੁੰਦੇ ਆ, ਅੱਧੇ ਨਹੀਂ ਰਾਜੀ ਹੁੰਦੇ। ਸੋ ਬੈਰ ਵਿਰੋਧ ਬੜਾ ਵੱਧਦਾ, ਮੇਰਾ ਵੀ ਵਧਿਆ। ਚਲੋ ਕੋਈ ਨਹੀਂ, ਆਪਾਂ ਬੈਰ ਵਿਰੋਧ ਨਹੀਂ ਬਣਾਉਣਾ, ਆਪਾਂ ਤਾਂ ਤੀਆਂ ਮਨਾਉਣ ਆਏ ਆ, ਤੀਆਂ ਮਨਾਉਂਦੇ ਆ। Thank you so ਮੱਚ ਸਾਰਿਆਂ ਦਾ, ਤੁਸੀਂ ਇੰਨਾ ਮਾਣ ਸਨਮਾਨ ਸਾਨੂੰ ਬਖਸ਼ਿਆ, ਧੰਨਵਾਦ ਜੀ। ਪਾਓ ਬੋਲੀਆਂ।
ਲਓ ਜੀ, ਲਓ ਜੀ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ, ਨੱਚ ਲੈ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ। ਸੋ ਇੱਕ ਤਾੜੀ ਸਰਪੰਚ ਤੇ ਸਰਪੰਚਣੀ ਦੇ ਨਾਂ ਤੇ ਹੋ ਜਾਵੇ। ਸੋ ਬਹੁਤ ਵਧੀਆ ਪ੍ਰੋਗਰਾਮ ਸੀ। ਸੋ ਸਮਾਂ ਤਾਂ ਮੈਂ ਇਜਾਜ਼ਤ ਨਹੀਂ ਦਿੰਦਾ।
ਮੌਜ ਬੜੀ ਨੀ ਪੇਕਿਆਂ ਦੇ ਬੂਹੇ, ਮੌਜ ਬੜੀ ਨੀ ਪੇਕਿਆਂ ਦੇ ਬੂਹੇ, ਮੌਜ ਬੜੀ ਨੀ ਪੇਕਿਆਂ ਦੇ ਬੂਹੇ। ਬੱਗਾ ਕਬੂਤਰ ਅੱਖੀਆਂ ਸ਼ਰਬ ਦੀ, ਬੱਗਾ ਕਬੂਤਰ ਅੱਖੀਆਂ ਸ਼ਰਬ ਦੀ, ਵਿੱਚ ਕਜਲੇ ਦਾ ਡੋਰਾ ਵੇ ਨਿਸ਼ੱਕਰਾ ਨੱਚਦਾ ਜੋੜਾ, ਜੋੜਾ ਵੇ ਨਿਸ਼ੱਕਰਾ ਨੱਚਦਾ ਜੋੜਾ।
ਜੋੜਾ ਵੇ ਨਛੱਤਰਾ ਨੱਚਦਾ ਜੋੜਾ।
ਇਹ ਦੇਖੋ ਜੀ ਪ੍ਰਵੀਨ ਭਵਾਨੀਗੜ੍ਹ, ਜਿਹਨੇ ਸਾਨੂੰ ਇੱਕ ਫੋਨ ਕੀਤਾ ਤੇ ਅਸੀਂ ਆ ਗਈਆਂ, ਤੇ ਸਭ ਤੋਂ ਲੇਟ ਇਹ ਆਈ ਆ ਜਦੋਂ ਪ੍ਰੋਗਰਾਮ ਖਤਮ ਹੋਣ ਵਾਲਾ ਹੋ ਗਿਆ, ਐਨ ਸੱਜ ਸਵਰ ਕੇ ਪਾਰਲਰ ਦੇ ਵਿੱਚ। ਆ ਜਾ ਹੁਣ ਗੇੜਾ ਦੇ।
ਇਹਦੇ ਤਾਂ ਬਸ ਉਹੀ ਬੋਲੀ ਬਣਦੀ ਆ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ।
ਗਿੱਧਾ ਗਿੱਧਾ ਕੀ ਲਾਈ ਮੇਲਣੀ, ਗਿੱਧਾ ਪਊ ਬਥੇਰਾ, ਨੀ ਅੱਖ ਪੱਟ ਕੇ ਦੇਖ ਸਾਹਮਣੇ, ਅੱਖ ਪੱਟ ਕੇ ਦੇਖ ਸਾਹਮਣੇ, ਭਰਿਆ ਪਿਆ ਬਨੇਰਾ, ਤੇਰੀ ਕੁੜਤੀ ਨੇ ਕੱਢ ਲਿਆ ਕਾਲਜਾ ਮੇਰਾ, ਤੇਰੀ ਕੁੜਤੀ ਨੇ ਕੱਢ ਲਿਆ ਕਾਲਜਾ ਮੇਰਾ, ਨੀ ਤੇਰੀ ਕੁੜਤੀ ਨੇ।
ਵੈਸੇ ਤਾਂ ਮੈਂ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਸਾਰਿਆਂ ਦਾ ਵੀ। ਤੇ ਮੈਂ ਤਾਂ ਫਸਟ ਟਾਈਮ ਮਾਈਕ ਦੇ ਵਿੱਚ ਬੋਲ ਰਹੀ ਹਾਂ, ਮੈਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ ਹੈਗਾ। ਸੋ ਬਹੁਤ ਜ਼ਿਆਦਾ ਤੁਸੀਂ ਪਿਆਰ ਸਤਿਕਾਰ ਦਿੰਦੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਸਾਡੇ ਲਖਵਿੰਦਰ ਸਰ ਦਾ, ਜਿਨ੍ਹਾਂ ਨੇ ਕਿ ਇਹ ਉਪਰਾਲਾ ਕੀਤਾ, ਤੇ ਨਾਲ ਹੀ ਸਿਕੰਦਰ ਸਿੰਘ ਔਲਖ, ਜਿੰਨੇ ਵੀ ਪੰਚਾਇਤ ਮੈਂਬਰ, ਪਿੰਡ ਵਾਸੀ, ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸੋ ਸਪੈਸ਼ਲੀ ਜਿਹੜੇ ਮੇਰੇ ਇੱਕ ਬੋਲ ਤੇ ਆਏ ਨੇ ਮਨਪ੍ਰੀਤ ਜੀ ਇੱਥੇ, ਕੁਲਦੀਪ ਦੋਸਾਂਝ, ਸੱਚੀ ਬਹੁਤ ਵਧੀਆ ਲੱਗਿਆ। ਸੋ ਹੰਮੂ ਚਹਿਲ, ਹੰਮੂ ਚਹਿਲ ਤਾਂ ਮੇਰੇ ਨਾਲ ਗੁੱਸਾ ਹੀ ਹੋ ਗਏ। ਤੇ ਕਿਰਨ ਮੈਡਮ, ਪਤਾ ਨਹੀਂ ਉਹ ਕਿਰਨ ਮੈਡਮ ਪਿੱਛੇ ਲੁਕੇ ਫਿਰਦੇ ਹੈਗੇ। ਤੇ ਨਾਲ ਹੀ ਸੁਮਨ ਕਲਿਆਣ ਜੀ, ਤੇ ਜਿਹੜੀਆਂ ਇਹ ਤਾਂ ਮੇਰੀਆਂ ਭੈਣਾਂ ਚਲੋ ਫਿਲਮਾਂ 'ਚ ਬਣਦੀਆਂ, ਪਰ ਜਿਹੜੀ ਮੇਰੀ ਰੀਅਲ ਸਿਸਟਰ ਉਹ ਵੀ ਆਈ ਹੋਈ ਆ ਇੱਥੇ, ਉਹਦੇ ਨਾਲ ਵੀ ਮਿਲਵਾਉਂਗੀ ਤੁਹਾਨੂੰ ਮੈਂ। ਹਾਂ ਹਾਂ, ਜ਼ਰੂਰ ਮਿਲਵਾਉਂਗੀ। ਸੋ ਬਈ ਚਲੋ ਹੁਣ ਜਾਂਦੇ ਜਾਂਦੇ ਉਰੇ ਵੀ ਸਾਡਾ ਪ੍ਰਮੋਸ਼ਨ ਦਾ ਕੰਮ, ਪ੍ਰਮੋਸ਼ਨ ਕਰਦੇ ਆ। ਜੇਕਰ ਕੋਈ ਵੀ ਮਕਾਨ ਬਣਾ ਰਿਹਾ, ਕੋਠੀ ਬਣਾ ਰਿਹਾ, ਤਾਂ ਤੁਸੀਂ ਲਖਵਿੰਦਰ ਬਾਈ ਤੋਂ ਦਰਵਾਜ਼ੇ ਖਰੀਦਣੇ ਆ, ਠੀਕ ਹੈ ਜੀ? ਸਾਰਿਆਂ ਨੇ ਜਮੀ ਜੈਨੂਅਨ ਪ੍ਰਾਈਸ ਤੇ ਦਰਵਾਜ਼ੇ ਮਿਲਦੇ ਆ ਇੱਥੇ, ਠੀਕ ਹੈ ਜੀ?
ਨਾਲੇ ਬਈ ਜੇ ਸਿਉਂਕ ਸਿਉਂਕ ਲੱਗ ਗਈ, ਲਾਂਭਾ ਦੇਣਾ ਸੌਖਾ, ਨੇੜੇ ਤਾਂ ਹੈਗੇ ਆ, ਗੇਟ ਮੂਹਰੇ ਲਾ ਕੇ ਖੜ ਜਾਇਆ ਕਰੋ।
ਸਹੀ ਗੱਲ ਆ।
ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ।
ਸੌਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸੌਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ।
ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬੱਲੇ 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 ਬੱਲੇ। ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਈ ਚੂੜਾ ਛਣਕੇ ਗਿੱਧਾ ਜੱਟੀਆਂ ਦਾ ਵੇ,
ਤਾਵੇ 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 ਲੁਧਿਆਣੇ ਟੇਸਣ ਤੇ ਮੇਰਾ ਵੀਰਾ ਘਰ ਚਲਾਵੇ। ਵੀਰੇ ਨੇ ਪਾਣੀ ਮੰਗਿਆ, ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾਵੇ। ਵੀਰ ਭਰਾਵਾਂ ਦਾ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ। ਮੈਂ ਨਾ ਵੈਸੇ ਸਾਰਾ ਦਿਲੋਂ ਧੰਨਵਾਦ ਕਰਦੀ ਹਾਂ, ਸਾਨੂੰ ਇੱਥੇ ਤੁਸੀਂ ਇਨਵਾਈਟ ਕੀਤਾ, ਸਪੈਸ਼ਲੀ ਸਰਪੰਚ ਸਾਹਿਬ ਤੇ ਬਾਕੀ ਪ੍ਰਵੀਨ ਭਵਾਨੀਗੜ੍ਹ ਜੋ ਲੇਟ ਆਏ ਨੇ, ਆਪ ਲੇਟ ਆ ਗਏ ਤੇ ਸਾਨੂੰ ਪਹਿਲਾਂ ਬੁਲਾ ਲਿਆ। ਚਲੋ ਕੋਈ ਗੱਲ ਨਹੀਂ, ਫਿਰ ਵੀ ਮਾਫ ਕੀਤਾ ਜੀ ਤੁਹਾਨੂੰ। ਤੇ ਬਹੁਤ ਵਧੀਆ ਲੱਗਿਆ। ਤੀਆਂ ਦਾ ਤਿਉਹਾਰ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਉਸ ਟਾਈਮ ਹੋਰ ਤਰੀਕੇ ਦਾ ਹੁੰਦਾ ਸੀਗਾ। ਉਸ ਟਾਈਮ ਮੁੰਡਿਆਂ ਨੂੰ ਬਿਲਕੁਲ ਐਂਟਰ ਹੋਣ ਦਿੱਤਾ ਜਾਂਦਾ ਸੀ, ਹਨਾ?
ਹੁਣ ਪ੍ਰਬੰਧ ਹੀ ਮੁੰਡਿਆਂ ਨੇ ਕੀਤਾ।
ਪੀਂਘਾਂ ਝੂਟਦੇ ਸੀ ਤੇ ਬਾਕੀ ਗਿੱਧਾ ਪਾਉਂਦੇ ਸੀ, ਬੱਲੋ ਪੈਂਦੀ ਸੀ। ਪਰ ਹੁਣ ਚਲੋ ਮਾਡਰਨ ਧੀਆਂ ਨੇ ਤੇ ਹਾਂਜੀ ਹਾਂਜੀ, ਚਲੋ ਜ਼ਮਾਨੇ ਨਾਲ ਬਦਲਣਾ ਪੈਂਦਾ ਹੈਗਾ। ਖੱਟੀ ਚੁੰਨੀ ਲੈ ਕੇ ਮੈਂ ਧਾਰ ਚੋਣ ਚੱਲੀ ਆਂ, ਖੱਟੀ ਚੁੰਨੀ ਲੈ ਕੇ ਮੈਂ ਤਾਂ ਧਾਰ ਚੋਣ ਚੱਲੀ ਆਂ। ਖੱਟੀ ਚੁੰਨੀ ਨੇ ਮੇਰਾ ਗਲ ਕੁੱਟਤਾ, ਨੀ ਮੈਂ ਖੱਟੇ ਦੇ ਬਹਾਨੇ ਛੜਾ ਗੇਟ ਕੁੱਟਤਾ, ਨੀ ਮੈਂ ਖੱਟੇ ਦੇ ਬਹਾਨੇ ਛੜਾ ਗੇਟ ਕੁੱਟਤਾ। ਇਹ ਤਾਂ ਹੈ ਵੀ ਸਰਪੰਚ ਕੁੱਟਦੀ ਬਹੁਤ ਭੈੜੀ ਹੋ ਗਈ।
ਬਈ ਆਹ ਇੱਕ ਮੈਂ ਸਪੈਸ਼ਲੀ ਧੰਨਵਾਦ ਕਰੂੰਗੀ ਕਲੱਚ ਬਾਈ ਦਾ, ਜਿਹੜੇ ਇਸ ਟਾਈਮ ਸਾਰਾ ਜਿਨ੍ਹਾਂ ਨੇ ਵਿਚਾਰਿਆਂ ਨੇ ਹੈਂਡਲ ਕੀਤਾ, ਹਨਾ?
ਜਿਉਂਦੇ ਰਹੋ, ਜਿਉਂਦੇ ਰਹੋ ਪ੍ਰਵੀਨ ਜੀ।
ਤੇ ਉਹ ਗਾਉਂਦੇ ਵੀ ਬਹੁਤ ਸੋਹਣਾ ਨੇ।
ਤੁਸੀਂ ਸੁਨੇਹਾ ਆਇਓ ਥੋੜਾ ਜਿਹਾ।
ਕਲੱਚ ਬਾਈ, ਤੁਸੀਂ ਗਾਉਂਦੇ ਬਹੁਤ ਸੋਹਣਾ, ਤੁਸੀਂ ਲੁਕੋ ਕੇ ਰੱਖ ਰੱਖਿਆ ਆਪਣਾ, ਪਰ ਗਾਓ ਮੈਨੂੰ ਮੇਰਾ।
Thank you, thank you. ਤੁਸੀਂ ਨਾ ਉੱਥੋਂ ਗਾਣੇ ਰਿਕਾਰਡ ਨਹੀਂ ਕਰਾਉਣੇ, ਮੈਂ ਜਾਣਾ ਅੱਜ, ਤੁਹਾਨੂੰ ਪਤਾ ਸੱਚੀ ਗਲਾ ਖਰਾਬ ਆ ਯਾਰ।
ਸਰ ਪਲੀਜ਼ ਇੱਕ ਰਿਕੁਐਸਟ ਹੈ, ਇੱਕ ਗਾਣਾ ਗਾ ਦਿਓ, ਇੱਕ ਗਾਣਾ ਗਾ ਦਿਓ,
ਪ੍ਰੀਲਿਮਿਨਰੀ ਰਿਕਾਰਡਿੰਗ ਅੱਜ ਰਾਤ।
ਇੱਕ ਇੱਕ ਇੱਕ,
ਚਲੋ ਸੁਣਾਉਣਾ ਕੁਛ ਮੈਂ ਕੀ ਸੁਣਾਦਾ?
ਹਾਂ ਇੱਕ ਗਾਣਾ।
ਧੀਆਂ ਦਾ ਮੈਂ ਉਹੋ ਜਿਹਾ ਹੀ ਸੁਣਾਦਾ, ਸਥਾਈ ਅੰਤਰਾ ਸੁਣਾਓ ਹਰਮਨ।
Locket locket locket,
classmate
classmate, sorry.
ਬਹੁਤ ਉੱਚਾ ਗਾਉਣਾ ਹੈ। ਲੈ ਸੱਜਣ, ਇਹ ਸਾਰੀ ਮੇਰੀ ਟੀਮ ਹੈ।
ਮੈਂ ਦੱਸ ਦਵਾਂ ਜੀ, ਇਹ ਬਾਈ ਨੇ ਬਹੁਤ ਵਧੀਆ ਆਰਟਿਸਟ ਨੇ ਤੇ ਗਾਉਂਦੇ ਵੀ ਬਹੁਤ ਜ਼ਿਆਦਾ ਸੋਹਣੇ ਨੇ, ਤੇ ਤੁਸੀਂ ਐਂਕਰਿੰਗ ਵਗੈਰਾ ਤਾਂ ਇਹਨਾਂ ਦੀ ਦੇਖ ਹੀ ਲਈ, ਹੁਣ ਲਾਈਵ ਦੇ ਵਿੱਚ ਸੁਣ ਵੀ ਲੈਂਦੇ ਆ ਆਪਾਂ, ਹਨਾ? ਹਾਂਜੀ ਸਰ।
ਥੋੜਾ ਜਿਹਾ ਗਾਓ ਗੁਰਵੀਰ, ਮੈਂ ਸੱਚੀ। ਹੱਚਨ ਆ ਗਈਆਂ ਕਲਾਸਮੇਟ ਮੇਰੀਆਂ, ਆ ਗਈਆਂ ਕਲਾਸਮੇਟ ਮੇਰੀਆਂ, ਵੇ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਵੇ ਹਾੜਾ ਝੱਲ ਨਾ ਖਿਲਾਰਦੀ, ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰਦੀ ਹਾਏ। ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰਦੀ ਹਾਏ, ਕੱਲੀ ਦੇ ਭਾਵੇਂ ਗੋਲੀ ਮਾਰਦੀ ਹਾਏ। ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ। ਸਭ ਨੂੰ ਦੱਸਤਾ ਕਾਲਜ ਦੇ ਵਿੱਚ ਲੁਕ ਲੁਕ ਅੱਖੀਆਂ ਲਾਈਆਂ ਵੇ। ਹੋ ਮੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ ਹਾਏ ਵੇ, ਸੋਹਣਿਆ ਗੁਲਾਬੀ ਫੁੱਲ ਵਰਗਾ, ਮੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਮੂੰਹ ਨਾ ਕਦੇ ਫਟਕਾਰ ਦੀ। ਹਾਏ ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰਦੀ ਹਾਏ। ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰਦੀ ਵੇ, ਕੱਲੀ ਦੇ ਭਾਵੇਂ ਗੋਲੀ ਮਾਰਦੀ। ਹਰਮਨ, ਜੇ ਮੈਥੋਂ ਰਿਕਾਰਡਿੰਗ ਵਧੀਆ ਨਾ ਹੋਈ ਨਾ ਅੱਜ ਰਾਤ, ਮੈਂ ਤੇਰੇ ਸਿਰ ਪਾ ਦੇਣਾ ਸਾਰਾ ਕੁਝ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਜਿਉਂਦੇ ਰਹੋ।
ਮੈਂ ਵੀ ਇੱਕ ਪੈਰਾ ਯਾਦ ਕਰਕੇ ਆਈ ਸੀ, ਮੈਂ ਸੋਚਿਆ ਸੀ।
ਸੋ ਸਾਡੇ ਹੰਮੂ ਚਹਿਲ ਬਹੁਤ ਸੋਹਣਾ ਗਾਉਂਦੇ ਨੇ, ਤੁਸੀਂ ਵੀ ਸੁਣਾ ਦਿਓ।
Thank you, thank you.
ਆ ਗੱਲ ਸੁਣਿਓ।
ਹਾਂਜੀ।
ਆਂਟੀ ਪਤਾ ਕੀ ਕਹਿੰਦੇ ਤੁਹਾਡੇ ਬਾਰੇ?
ਕੀ ਕਹਿੰਦੇ?
ਇੰਨੇ ਟਾਈਮ ਦਾ ਕਿੱਥੇ ਲੁਕਿਆ ਪਿਆ ਸੀਗਾ?
ਉਹ ਦੇਖ
ਮੈਂ?
ਦੇਖ, ਹਾਂ।
ਇਹ ਧੀਆਂ ਪੰਜਾਬ ਦੀਆਂ ਇਕੱਠੀਆਂ ਹੋਈਆਂ ਹੋਈਆਂ ਨੇ, ਮੈਂ ਥੋੜਾ ਜਿਹਾ ਮੰਗ ਰਹੀ ਸੀ। ਮੇਲਾ ਅੱਜ ਧੀਆਂ ਦਾ ਨਾ, ਤਾਂ ਕਰਕੇ। ਜੇ ਭਰਾਵਾਂ ਦਾ ਹੁੰਦਾ ਮੈਂ ਸਭ ਤੋਂ ਅੱਗੇ ਹੋਣਾ ਸੀ। ਸੋ ਭੈਣਾਂ ਦਾ ਹੱਕ ਬਣਦਾ, ਧੀਆਂ ਦਾ ਹੱਕ ਬਣਦਾ। ਕਰੋ ਇੰਜੋਏ, ਚੱਕ ਦੋ ਫੱਟੇ ਹਰਮਨ ਜੀ।
ਚਾਰ ਦਿਨ ਮੌਜਾਂ ਮਾਣ ਕੇ ਲਾ ਕੇ ਸੁੱਖਾਂ ਦੇ ਸਮੁੰਦਰਾਂ ਚ ਤਾਰੀ, ਆਲਮਾਏ ਸਾਂਭ ਕੁੰਜੀਆਂ ਤੀਆਂ ਕਰ ਚੱਲਿਆ ਸਰਦਾਰੀ, ਆਲਮਾਏ ਸਾਂਭ ਕੁੰਜੀਆਂ ਤੀਆਂ ਕਰ ਚੱਲਿਆ ਸਰਦਾਰੀ, ਆਲਮਾਏ ਸਾਂਭ ਕੁੰਜੀਆਂ। Thank you so much, thank you so much ਸਾਰਿਆਂ ਦਾ।
ਸੋ ਕਿਆ ਬਾਤ ਹੈ, ਇਹ ਹੰਮੂ ਚਹਿਲ ਬਹੁਤ ਸੋਹਣਾ ਗਾਉਂਦੇ ਨੇ, ਇਹਨੂੰ ਵਧਾਈਆਂ ਦੇ ਦਿਓ। ਇਹ 5-7 ਦਿਨਾਂ ਤੱਕ ਮੇਰੇ ਨਾਲ ਟੂਰ ਜਾ ਰਹੇ ਨੇ ਆਸਟ੍ਰੇਲੀਆ।
ਸਭ ਤੋਂ ਪਹਿਲਾਂ
ਸੋ ਵਧਾਈ ਦੀ ਪਾਤਰ ਹੈ ਇਹ।
ਜਿਹੜੇ ਮੇਨ ਸਿੰਗਰ ਸੀ ਆਪਣੇ ਸਰਪੰਚ ਸਾਹਿਬ ਕੁਲਦੀਪ ਦਸਾਂਝ, ਇਹਨਾਂ ਦਾ ਗਾਣਾ ਤਾਂ ਤੁਸੀਂ ਸੁਣਿਆ ਹੀ ਨਹੀਂ ਯਾਰ, ਸਾਰੇ ਨੇ ਸੁਣ ਲਏ। ਹੁਣ ਇਹ ਗਾਣਾ ਗਾਉਣਗੇ ਤਾਂ ਸਾਰਿਆਂ ਨੇ ਤਾੜੀਆਂ ਮਾਰਨੀਆਂ ਨੇ।
ਚਲੋ ਗਾ ਦੋ, ਨੀਆਂ ਦਾ ਮਾਮਲੇ ਤੇ ਫੂਚੜ ਜੱਟ ਤੇ।
ਵਾਹ ਦੌਸਾਂਝ ਮੈਮ, ਕੀ ਬਾਤ ਹੈ, ਚੱਕ ਦੋ ਫੱਟੇ।
ਮੈਂ ਪੁੰਨਿਆਂ ਦੇ ਚਾਨਣ ਵਰਗੀ ਨੀ, ਮੈਂ ਬੜੀ ਸ਼ੌਕੀਨਣ ਸੀ, ਪੇਂਡੂ ਜੱਟ ਵਿਆਹ ਕੇ ਲੈ ਗਿਆ ਨੀ। ਮੈਂ ਬੜੀ ਨਗੋਚਣ ਸੀ, ਪੇਂਡੂ ਜੱਟ ਵਿਆਹ ਕੇ ਲੈ ਗਿਆ। ਬੁੱਚ ਬੁੱਚ ਪੰਪ ਧਰਦੀ ਸੀ, ਕਿਤੇ ਮਿੱਟੀ ਨਾ ਲੱਗ ਜਾਵੇ, ਟਿੱਬਿਆਂ ਤੇ ਜਾ ਬਹਿਣਾ ਪੈ ਗਿਆ, ਕਿਹੜਾ ਲੇਖ ਮਿਟਾਵੇ। ਮੈਂ ਟਾਕੇ ਦੀ ਮਲਮਲ ਨੀ ਹੈ, ਮੈਂ ਟਾਕੇ ਦੀ ਮਲਮਲ ਨੀ, ਬਣ ਖੱਤਰ ਰਹਿਣਾ ਪੈ ਗਿਆ ਨੀ ਮੈਂ, ਨੀ ਮੈਂ, ਨੀ ਮੈਂ ਬੜੀ ਸ਼ੌਕੀਨਣ ਸੀ, ਪੇਂਡੂ ਜੱਟ ਵਿਆਹ ਕੇ ਲੈ ਗਿਆ ਨੀ। ਮੈਂ ਬੜੀ ਨਗੋਚਣ ਸੀ, ਪੇਂਡੂ ਜੱਟ ਵਿਆਹ ਕੇ ਲੈ ਗਿਆ। ਰਾਈਏ ਦੇ ਵਿੱਚ ਬਾਟੀ ਬਣ ਕੇ ਹਾਂਸ ਜਦੋਂ ਮੈਂ ਆਈ, ਮੈਂ ਤਾਂ ਸ਼ਰਮ ਨਾ ਮਰਦੀ ਜਾਵਾਂ, ਲੋਕੀ ਦੇਣ ਵਧਾਈ। ਪਿੰਡ ਤੋਂ ਸਾਂਝਾ ਮੋਟੀ ਬਣ ਕੇ ਮੈਂ ਜਦੋਂ ਹੈ ਆਈ, ਮੈਂ ਤਾਂ ਸ਼ਰਮ ਨਾ ਮਰਦੀ ਜਾਵਾਂ, ਲੋਕੀ ਦੇਣ ਵਧਾਈ। ਮੋਤੀ ਚੂਰ ਦਾ ਲੱਡੂ ਸੀ ਹਾਏ, ਮੋਤੀ ਚੂਰ ਦਾ ਲੱਡੂ ਸੀ ਹਾਏ, ਭੁਰ ਕੇ ਮਿੱਟੀ ਵਿੱਚ ਪੈ ਗਿਆ ਨੀ ਮੈਂ, ਨੀ ਮੈਂ, ਨੀ ਮੈਂ ਬੜੀ ਸ਼ੌਕੀਨਣ ਸੀ, ਪੇਂਡੂ ਜੱਟ ਵਿਆਹ ਕੇ ਲੈ ਗਿਆ ਨੀ। ਮੈਂ ਬੜੀ ਨਗੋਚਣ ਸੀ, ਪੇਂਡੂ ਜੱਟ ਵਿਆਹ ਕੇ ਲੈ ਗਿਆ। ਧੰਨਵਾਦ ਜੀ।
ਵਾਹ ਜੀ ਵਾਹ ਦੌਸਾਂਝ ਮੈਮ, ਬਹੁਤ ਅੱਛਾ। ਅਗਲਾ ਡਿਊਟ ਆਪਾਂ ਦੋਨੇ ਕਰ ਲਾਂਗੇ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ। ਠੀਕ ਹੈ ਜੀ, thank you ਸਾਰਿਆਂ ਨੂੰ, ਧੰਨਵਾਦ। ਫਟਾਫਟ ਚੱਲਦੇ ਆ।
ਵਾਹ ਮਨਪ੍ਰੀਤ, ਕੀ ਬਾਤ ਹੈ, ਜਿਉਂਦੀ ਰਹਿ। ਸੋ ਮਿੱਠੇ ਪਾਣੀ ਦੀ ਛਬੀਲ ਲੱਗੀ ਹੋਈ ਹੈ, ਕੈਂਪਰਾਂ 'ਚ ਵੀ ਹੈ। ਜਿਹਨੇ ਜਿਹਨੇ ਪਾਣੀ ਮਿੱਠਾ ਪੀਣਾ ਹੈ, ਉਹ ਪੀ ਲਓ, ਜਿਹਨੇ ਦੂਸਰਾ ਪੀਣਾ ਦੂਸਰਾ ਪੀ ਲਓ। ਠੰਡਾ ਪਾਣੀ ਲੱਗਿਆ ਹੋਇਆ ਹੈ। ਸਾਰੀਆਂ ਭੈਣਾਂ ਜਿਹੜੀਆਂ
ਦੋਨਾਂ ਭੈਣਾਂ ਦਾ ਜਿਹੜੀਆਂ ਇੱਥੇ ਹੁੰਮ ਹੁਮਾ ਕੇ ਪਹੁੰਚ ਗਈਆਂ। ਪ੍ਰਵੀਨ ਬਾਹਲੇ ਟਾਈਮ ਨਾਲ ਆਈ ਆ। ਇਹ ਮੇਰੀ ਵੱਡੀ ਭੈਣ ਆ ਤੇ ਸਭ ਤੋਂ ਪਹਿਲਾਂ ਪਹੁੰਚ ਗਈ। ਠੀਕ ਆ ਜੀ, ਪ੍ਰਵੀਨ ਦੀ ਭੈਣ ਨੇ ਹਾਜ਼ਰੀ ਲਵਾਤੀ ਸਭ ਤੋਂ ਪਹਿਲਾਂ ਆ ਕੇ, ਇਸ ਨਾਮ ਤੇ ਤਾੜੀਆਂ।
ਸੋ ਜੀ ਆਇਆਂ ਕਹਿੰਦੇ।
ਇਹਨੂੰ ਕਹਿਣਾ ਨਹੀਂ ਮੈਂ ਲੇਟ ਆਈ ਆ, ਉਹਦੇ ਖਾ ਹਾਜ਼ਰੀ ਉਹਦੀ ਭੈਣ ਦੀ ਭਰੀ।
ਬੋਲੀਆਂ ਪਾਉਣ ਤੋਂ ਬਾਅਦ ਆਪਾਂ ਲਾ ਲਏ ਸੀ ਬਈ ਡੀਜੇ। ਡੀਜਿਆਂ ਤੇ ਚੱਲ ਪਿਆ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠ। ਤੇ ਇਹ ਵੀਰਾ ਉਹ ਮੁੰਡਾ ਵਿਚਾਰਾ ਜਿਹਨੇ ਮੇਰਾ ਵਲੌਗ ਸਾਰਾ ਬਣਾਇਆ ਤੇ ਤੁਹਾਨੂੰ ਰੰਗਾ ਰੰਗ ਪ੍ਰੋਗਰਾਮ ਦਿਖਾਇਆ। ਤੇ ਆ ਛੋਟੀਆਂ ਛੋਟੀਆਂ ਕੁੜੀਆਂ ਜਿਹੜੀਆਂ ਆਪਾਂ ਨੂੰ ਚਾਹੁੰਦੀਆਂ ਸੀ, ਇਹ ਕਹਿੰਦੀਆਂ ਛੇਤੀ ਸਾਨੂੰ ਵੀ ਵਲੌਗ 'ਚ ਲੈ ਕੇ ਆਓ। ਲੈ ਬਈ ਇੱਧਰ ਆਂਟੀ ਦੇਖ ਲਓ, ਆਂਟੀ ਨੇ ਤਾਂ ਕਿਤੇ ਪੀਂਘ ਅੰਬਰਾਂ ਨੂੰ ਲਾਉਣ ਵਾਲੀ ਕਰ ਰੱਖੀ ਆ। ਹੈਂ, ਇਹਦਾ ਪੀਂਘ ਨੂੰ ਤੇਜ਼ ਹੀ ਤੇਜ਼ ਚੜਾਈ ਜਾਵੇ ਤੇ ਮੈਨੂੰ ਉਹ ਵਾਲੀ ਵੀਡੀਓ ਯਾਦ ਆਈ ਜਾਵੇ ਵੀ ਹਾਏ ਇਹ ਤਾਂ ਡਿੱਗੂ, ਹੁਣ ਵੀ ਡਿੱਗੂ, ਫੇਰ ਇਹਦੇ ਨਾਲ ਹੋਊਗੀ ਨੀ ਕਰਨਾ ਮਾਸੀ, ਹਾਏ ਨੀ ਬੂ।